ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਮੰਨ ਕੇ ਚੱਲੋ ਵੀ ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਗਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ ਬਾਈ?
ਠੀਕ ਆ ਬਈ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਹੈ ਜਗਮੋਹਨ ਸਿੰਘ, ਪਿੰਡ ਸੇਲਬਰਾ ਬਈ, ਜ਼ਿਲ੍ਹਾ ਬਠਿੰਡਾ ਬਈ।
ਹੂੰ ਜ਼ਿਲ੍ਹਾ ਬਠਿੰਡਾ ਹਨਾ?
ਹਾਂ,
ਤਹਿਸੀਲ ਫੂਲ, ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਪਿੰਡ ਆ ਕੋਲੋਂ ਕੇ ਸਿਧਾਣਾ ਦਾ ਬਈ।
ਠੀਕ ਆ।
ਹਾਂ।
ਕੰਟੈਕਟ ਨੰਬਰ ਬੋਲ ਦਿਓ।
ਕਨੈਕਟ ਉਨਾਸੀ ਸੱਤ ਚੌਂਤੀ ਅਠੱਤੀ ਇੱਕ ਛਿਆਹਠ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ
ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਵੀ ਆ?
ਹਾਂ ਬਈ, ਘਰ ਦੀ।
ਕਿਹੜਾ ਸੂਆ ਸੂਈ ਆ ਬਾਈ?
ਇਹ ਬਈ ਪਹਿਲਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹ ਰਾਤ ਹੀ ਸੂਈ ਆ ਬਈ।
ਠੀਕ ਆ। ਜੇਰ ਵਗੈਰਾ ਦੀ ਓਕੇ ਆ?
ਇਹ ਸਾਰਾ ਕੰਪਲੀਟ ਆ ਬਈ, ਰਾਤ ਜੇਰ ਪੈ ਗਈ ਸੀ।
ਠੀਕ ਆ।
ਹਾਂ,
ਜੇਰ ਵਗੈਰਾ ਬਾਈ ਕਹਿੰਦਾ ਓਕੇ ਆ। ਤੇ ਕਿੰਨਾ ਬੋਲਾ ਕਰਤਾ ਬਾਈ ਫਿਰ?
ਇਹ ਸਾਢੇ ਕੁ ਤਿੰਨ ਕਿਲੋ ਰਾਤ ਕੱਢਿਆ ਸੀ ਬਈ ਬੱਛਾ ਜਗਾ ਕੇ, ਤੇ ਤਿੰਨ ਕਿਲੋ ਬਈ ਤੜਕੇ ਕੱਢਿਆ ਸੀਗਾ ਬੱਛਾ ਜਗਾ ਕੇ।
ਠੀਕ ਆ। ਕਿੰਨਾ ਕੁ ਦੁੱਧ ਦੇ ਭਰਾ ਐਸਟੀਮੇਟ ਦੀ?
ਇਹ ਦੁੱਧ ਦੇ ਜੂਗੀ ਬਈ ਦਸ ਬਾਰਾਂ ਕਿਲੋ।
ਠੀਕ ਆ। ਊਂ ਸਾਊ ਸੀਲ ਆ ਪੂਰੀ।
ਹਾਂ ਹਾਂ ਬਈ, ਪੂਰੀ ਸੀਲ ਆ ਬਈ, ਤਾਂ ਹੱਥ ਮਾਰ ਕੇ ਦੇਖ ਲੈ, ਕੋਈ ਚੱਕਰ ਨਹੀਂ।
ਹੂੰ ਠੰਡੀ ਸੀਲ ਦੇਖੋ ਹਨਾ।
ਹਾਂ ਬਈ, ਕੋਈ ਕਿਵੇਂ ਮਰਜ਼ੀ ਘੰਟਾ ਵੀ ਥਣ ਫੜੀ ਜਾਵੇ, ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਧਾਰਾ ਮਾਰੀ ਚੱਲ ਬਾਈ, ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ ਯਾਰ।
ਕਿਆ ਬਾਤ ਆ, ਚੱਕਰ ਹੀ ਨਹੀਂ ਕਰਮ ਵਾਲੀ ਕਿਵੇਂ ਮਰਜ਼ੀ। ਲੈ ਕਿਆ ਬਾਤ ਆ ਯਾਰ, ਆਈਂ ਬਾਈ ਧਾਰਾ ਮਾਰਨ ਲੱਗੇ, ਠੰਡੀ ਸੀਲ ਬਹੁਤ ਆ ਬਾਈ ਹਨਾ।
ਕੋਈ ਮੈਂ ਨਾ ਵੀ ਘੰਟਾ ਬੈਠਾ ਰਹੀ ਥੱਲੇ, ਬਸ ਚੱਕਰ ਹੀ ਨਹੀਂ ਬਾਈ ਕੋਈ।
ਹੂੰ ਤੇ ਬੱਚਾ ਬਾਈ ਕੀ ਆ ਗਿਆ ਇਹਦੇ ਮਗਰ?
ਬੱਚਾ ਬੱਸਾ ਬਾਈ ਮਗਰ ਇਹਦੇ ਆ ਬੈਠਾ ਬਾਈ।
ਬੱਚਾ ਬੱਸਾ ਆ ਗਿਆ ਮਗਰ।
ਹਾਂ ਹਾਂ ਬਈ, ਬੱਚਾ ਬੱਚਾ ਜਰਸੀ ਚ ਆ ਗਿਆ ਬੱਚਾ ਬਾਈ।
ਬੱਚਾ ਬਹੁਤ ਕੁਆਲਿਟੀ ਦਾ ਪਾਇਆ ਹਨਾ। ਕਿਆ ਬਾਤ। ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਈ ਨਾ।
ਹਾਂ, ਦੋਵੇਂ ਕ੍ਰਾਸ ਆ ਬਾਈ। ਹਾਂ, ਮੈਂ ਪੂਰੀ ਆ ਬਾਈ, ਕਿਵੇਂ ਕਿਵੇਂ ਮਰਜ਼ੀ ਹੱਥ ਲਈ ਚੱਲੋ, ਕੋਈ ਚੱਕਰ ਹੀ ਨਹੀਂ ਆਇਆ, ਕੋਈ ਛਾੜ ਮਾਰ ਜੇ ਬਣਾ ਦੀ, ਘੰਟਾ ਥੱਲੇ ਬੈਠਾ ਰਹਿ, ਜ਼ਿੰਮੇਦਾਰ ਆ ਆਪਾਂ ਆਪਣੇ, ਬਿਨਾਂ ਬਸ ਬੱਸੇ ਤੋਂ ਥੱਲੇ ਬਹਿ ਜਾ, ਕੋਈ ਚੱਕਰ ਨਹੀਂ।
ਠੰਡੀ ਸੀਲ ਬਾਈ ਦਿਖਾਈ ਦਿੱਤੀ ਬਾਈ ਨੇ। ਹੂੰ ਲੈ ਬਾਈ ਕੋਈ ਲਾ, ਸਹੀ ਗੱਲ ਆ। ਲੈ ਇੰਨੀ ਠੰਡੀ ਸੀਲ ਆ, ਕਿਆ ਬਾਤ ਆ ਯਾਰ।
ਮੈਂ ਪੂਰਾ ਮੇਰੀ ਲੱਤ ਜਾ ਕੇ ਮੈਂ ਜ਼ਿੰਮੇਦਾਰ ਹਾਂ ਬਈ, ਪੂਰੀ ਸੈੱਟ ਆ ਬਾਈ, ਪੋ- ਪੋਲੀ ਆ, ਤੂੰ ਗੰਨੇ ਨੂੰ ਧਾਰ ਮਾਰਦੀ
ਮੈਂ ਕਿਹੜਾ ਨੰਬਰ ਵਨ ਆ। ਬਾਕੀ ਚਵਾਈ ਬਾਈ ਕਿਵੇਂ ਲੱਗੀ ਇਹਨੂੰ? ਠੀਕ ਆ, ਠੀਕ ਆ ਬਾਈ। ਖੋਲ ਦਿਓ ਬਾਈ, ਮੜੀ ਤੋੜ ਦਿਓ ਖੋਲ ਕੇ ਤੈਨੂੰ ਬਾਹਰ ਨੂੰ।
ਖੋਲ ਦਿੰਦੇ।
ਕੱਦ ਬਾਈ ਚੰਗਾ ਗਾ, ਪਲੂਣ ਸੂਈ ਆ ਕਰਮ ਵਾਲੀ, ਰਾਤ ਹੀ ਸੂਈ ਆ ਗਈ, ਬੱਚਾ ਮਗਰ ਆ ਗਿਆ ਇਹਦੇ ਕਰਮ ਵਾਲੀ ਦੇ ਬੱਸਾ ਬਾਈ। ਬਾਕੀ ਸਮੇਂ ਭਲੀ ਚੰਗੀ ਆ ਬਾਈ ਦੇ ਘਰ ਦੀ ਵੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਤੋਂ ਮੰਨ ਕੇ ਚੱਲੋ ਬਾਈ ਨੇ ਸੇਲ ਕੀਤੀ ਹੈਗੀ। ਤੇ ਬਾਈ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਬਾਈ ਦੇ ਦੂਗੀ ਦਸ ਬਾਰਾਂ ਕਿਲੋ ਆਰਾਮ ਨਾਲ।
ਠੀਕ ਆ।
ਹਾਂ ਬਈ।
ਬਾਕੀ ਦੁੱਧ ਵੀ ਗਾੜਾ ਹੋਊਗਾ ਹਨਾ।
ਹਾਂ ਬਈ, ਮੱਝਾਂ ਦਾ ਦੁੱਧ ਹੁੰਦਾ ਪੂਰਾ ਗਾੜਾ ਇਹਨਾਂ ਦਾ ਬਈ।
ਹੂੰ ਮੱਝਾਂ ਵਰਗਾ ਬਾਈ ਦੁੱਧ ਹੋਊਗਾ, ਦੁੱਧ ਵੀ ਜਿਹੜਾ ਹੋਊਗਾ ਗਾੜਾ ਹੋਊਗਾ।
ਹਾਂ
ਬਾਕੀ ਲੇਵੇ ਦੀ ਜਿਹੜੀ ਫੀਟਿੰਗ ਆ ਬਹੁਤ ਸੋਹਣੀ ਆ, ਫਿਕਸ ਆ ਜਿਹਨੂੰ ਆਪਾਂ ਕਹਦੀਏ ਹਵਾਨਾ ਕਰਮ ਵਾਲੀ ਦਾ, ਕੋਈ ਟੁੱਟ ਮਾਇਆ ਲੇਵਾ ਨਹੀਂਗਾ, ਕਿਉਂਕਿ ਹਜੇ ਟਾਈਮ ਵੀ ਥੋੜਾ ਹੋਇਆ, ਜਦੋਂ ਨੂੰ ਚਵਾਈ ਦਾ ਵੇਲਾ ਹੋਣਾ ਬਹੁਤ ਸੋਹਣੀ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂ ਬਈ। ਹਾਂ ਬਈ,
ਲੈ ਬਾਈ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ ਪੂਰੀ ਵਿੱਥੀ ਜਿਹਨੂੰ ਆਪਾਂ ਕਹਦੀਏ ਥਣ ਲੱਗਾ ਵਾ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਤਾਂ ਵੀ ਪੰਜਾਹ ਹਜ਼ਾਰ ਰੁਪਇਆ ਕਰਦੇ ਆ ਇਹਦਾ, ਤੇ ਬਸ ਉਹਦੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ,
ਠੀਕ ਆ, ਹੋ ਜੂ ਆਏਗਾ ਇਹਦਾ ਮਾਨਤਾਨ, ਮਾਨਤਾਨ ਵਧੀਆ ਹੋ ਜੂਗਾ ਜਾਣੀ ਦੀ।
ਵਧੀਆ ਕਰ ਦਾਂਗੇ, ਕੋਈ ਗੱਲ ਨੀ।
ਠੀਕ ਆ ਬਾਈ।
ਹਾਂ ਬਈ।
ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਈਆ ਬਾਈ ਮੁੱਲ ਆ, ਬਾਕੀ ਆਏ ਗਏ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ। ਤੇ ਨਗ ਸੀਗਾ ਵੀਰ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।